ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੀ ਟੀਮ ਨਿਊ ਅੰਮ੍ਰਿਤਸਰ ਵਿਖੇ ਲੋਕਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ੇ ਛਡਾਉਣ ਲਈ ਪੁੱਜੀ, ਜਿਸ ਦੇ ਚੱਲਦੇ ਵਿਭਾਗ ਵੱਲੋਂ ਪੁਲਿਸ ਪ੍ਰਸ਼ਾਸਨ ਦੀ ਮਦਦ ਲਈ ਗਈ। ਇੱਥੇ ਪੁੱਜਣ ਤੇ ਨਿਊ ਅੰਮ੍ਰਿਤਸਰ ਦੇ ਇਲਾਕਾ ਵਾਸੀਆਂ ਵੱਲੋਂ ਟਰਸਟ ਦੇ ਅਧਿਕਾਰੀਆਂ ਨਾਲ ਬਹਿਸਬਾਜ਼ੀ ਵੀ ਹੋਈ। ਮੌਕੇ ਤੇ ਪੁੱਜੇ ਟਰਸਟ ਦੇ ਅਧਿਕਾਰੀਆਂ ਨੇ ਕਿਹਾ ਕਿ ਕਿਸੇ ਵੱਲੋਂ ਕੋਰਟ ਵਿੱਚ ਕੇਸ ਦਾਇਰ ਕੀਤਾ ਗਿਆ ਸੀ ਕਿ ਨਿਊ ਅੰਮ੍ਰਿਤਸਰ ਵਿਖੇ ਲੋਕਾਂ ਵੱਲੋਂ ਘਰਾਂ ਦੇ ਬਾਹਰ ਸਰਕਾਰੀ ਜਗ੍ਹਾ ਤੇ ਨਾਜਾਇਜ਼ ਕਬਜ਼ੇ ਕੀਤੇ ਗਏ ਹਨ, ਜਿਸ ਤੋਂ ਬਾਅਦ ਕੋਰਟ ਦੇ ਨਿਰਦੇਸ਼ਾਂ ਤੇ ਇਹਨਾਂ ਲੋਕਾਂ ਨੂੰ ਘਰਾਂ ਦੇ ਬਾਹਰ ਕੀਤੇ ਗਏ ਕਬਜ਼ੇ ਹਟਾਉਣ ਲਈ ਸਮਾਂ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕੁਝ ਲੋਕਾਂ ਵੱਲੋਂ ਘਰਾਂ ਤੋਂ ਬਾਹਰ ਕਬਜ਼ੇ ਹਟਾ ਲਏ ਗਏ, ਪਰ ਕੁਝ ਲੋਕਾਂ ਵੱਲੋਂ ਇਹ ਕਬਜ਼ੇ ਨਹੀਂ ਹਟਾਏ ਗਏ ਸਨ। ਇਸ ਲਈ ਹੁਣ ਵਿਭਾਗ ਵੱਲੋਂ ਸਖਤੀ ਵਰਤਦੇ ਹੋਏ ਇਹਨਾਂ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾ ਰਿਹਾ ਹੈ। ਦੂਜੇ ਪਾਸੇ ਨਿਊ ਅੰਮ੍ਰਿਤਸਰ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਕਬਜ਼ੇ ਪਿਛਲੇ ਪੰਦਰਾਂ ਸਾਲਾਂ ਤੋਂ ਹੋਏ ਪਏ ਹਨ, ਉਦੋਂ ਵਿਭਾਗ ਵੱਲੋਂ ਇਸ ਵੱਲ ਧਿਆਨ ਕਿਉਂ ਨਹੀਂ ਦਿੱਤਾ ਗਿਆ? ਉਹਨਾਂ ਕਿਹਾ ਕਿ ਵਿਭਾਗ ਵੱਲੋਂ ਨਿਊ ਅੰਮ੍ਰਿਤਸਰ ਦੇ ਵਿਕਾਸ ਵੱਲ ਵੀ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ, ਜਿਸ ਦੇ ਚੱਲਦੇ ਇੱਥੇ ਸੜਕਾਂ, ਸਟਰੀਟ ਲਾਈਟਸ, ਸਾਫ਼ ਸਫਾਈ ਅਤੇ ਸੀਵਰੇਜ ਸਿਸਟਮ ਦਾ ਬਹੁਤ ਮਾੜਾ ਹਾਲ ਹੈ। ਉਹਨਾਂ ਕਿਹਾ ਕਿ ਇਹ ਕਬਜ਼ੇ ਟਰਸਟ ਦੇ ਅਧਿਕਾਰੀਆਂ ਦੀ ਸ਼ਹਿ ਤੇ ਹੀ ਕੀਤੇ ਗਏ ਹਨ।
ਇਹ ਸੀਓਸੀਪੀ ਛੱਬੀ ਅੱਸੀ ਹੈ ਜੀ ਦੋ ਹਜ਼ਾਰ ਬਾਈ ਦੀ। ਮਾਨਯੋਗ ਹਾਈ ਕੋਰਟ ਦੇ ਵਿੱਚ ਮਿਸਟਰ ਸੇਖੋਂ, ਉਹਨਾਂ ਨੇ Principal Secretary Local Government Shri Vivek Pratap Singh, Chairman Improvement Trust, ਨਿਗਰਾਨ Engineer Improvement Trust and Executive Officer Improvement Trust, ਇਹ ਸਾਰਿਆਂ ਨੂੰ ਪਾਰਟੀ ਬਣਾਇਆ ਕਿ ਵੀ ਜਿਹੜੀਆਂ ਇਨਕਰੋਚਮੈਂਟਸ ਹੋਈਆਂ ਪਬਲਿਕ ਲੈਂਡ ਦੇ ਉੱਤੇ ਅਲੋਂਗ ਦਾ ਰੋਡਸ, ਉਹ ਸਾਰੀਆਂ ਇਨਕਰੋਚਮੈਂਟ ਜਿਹੜੀਆਂ ਹੈਗੀਆਂ ਰਿਮੂਵ ਨਹੀਂ ਕਰਵਾ ਰਿਹਾ ਟਰਸਟ, ਤੇ ਉਹਦੇ ਵਾਸਤੇ ਸੀਗਾ। ਪਹਿਲਾਂ ਵੀ ਇਹਦੀ ਡੇਟ ਸੀਗੀ ਤੇ ਉਸ ਡੇਟ ਦੇ ਉੱਤੇ ਜਿਹੜਾ ਸੀਗਾ ਕੋਰਟ ਨੇ ਡਾਇਰੈਕਟ ਕੀਤਾ ਸੀਗਾ, ਤੇ ਉਸ ਡੇਟ ਦੇ ਉੱਤੇ ਲੋਕਾਂ ਨੇ ਜਿਹੜੀਆਂ ਗ੍ਰਿਲਾਂ ਲਗਾਈਆਂ ਹੋਈਆਂ ਸੀਗੀਆਂ ਉਹ ਉਤਾਰ ਦਿੱਤੀਆਂ ਸੀਗੀਆਂ ਕੁਝ ਪਾਰਟ ਦੇ ਵਿੱਚ, but that was not satisfactory action. ਤੇ ਕੋਰਟ ਨੇ ਦੇ ਵਿੱਚ ਫੇਰ ਦੁਬਾਰਾ ਜਿਹੜੇ ਪਟੀਸ਼ਨਰ ਸੀਗੇ ਉਹਨਾਂ ਨੇ ਫਿਰ ਉੱਥੇ ਦੱਸਿਆ ਕੋਰਟ ਦੇ ਵਿੱਚ ਕਿ ਜੀ ਇਹ ਗ੍ਰਿਲਾਂ ਇਹਨਾਂ ਨੇ ਵਾਪਸ ਫੇਰ ਲਗਾ ਲਈਆਂ। ਤੇ ਫਿਰ ਕੋਰਟ ਨੇ ਉਸ ਤੋਂ ਬਾਅਦ ਬੜਾ ਸਟ੍ਰਿਕਟ ਆਰਡਰ ਪਾਸ ਕੀਤਾ ਕਿ ਉਨੱਤੀ ਸੱਤ ਨੂੰ ਅਸੀਂ ਬਾਈ ਆਲ ਮੀਨਸ ਜਿੰਨੇ ਵੀ ਇਨਕਰੋਚਮੈਂਟਸ ਨੇ ਰਿਮੂਵ ਕਰਾ ਕੇ ਉੱਥੇ ਐਫੀਡੇਵਿਟ ਫਾਈਲ ਕਰਨਾ। ਐਂਡ ਨਾਲ ਹੀ ਅਸੀਂ ਜਿਹੜੇ ਆਫੀਸਰ ਜਿਹੜੇ ਇਹਦੀ ਸੁਪਰਵਿਜ਼ਨ ਕਰਦੇ ਸੀਗੇ, ਜਿਨ੍ਹਾਂ ਦੇ ਸਮਿਆਂ ਦੇ ਦੌਰਾਨ ਇਹ ਕਾਰਵਾਈ ਕਰਨੀ ਬਣਦੀ ਸੀ ਵੀ ਇਨਕਰੋਚਮੈਂਟ ਨਾ ਹੋਣ ਦਿੰਦੇ, ਉਹਨਾਂ ਦੀ ਡਿਟੇਲਸ ਵੀ ਉਹਨਾਂ ਨੂੰ ਸਬਮਿਟ ਕਰਨੀ ਹੈਗੀ ਹੈ। ਇਹ ਐਫੀਡੇਵਿਟ ਸਬਮਿਟ ਕਰਨੇ ਨੇਗੇ ਉਨੱਤੀ ਸੱਤ, ਐਂਡ ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ that this is the last opportunity. ਇਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਡੇਟ ਜਾਂ ਕੋਈ ਹੋਰ ਨਹੀਂ ਦਿੱਤਾ ਜਾਏਗਾ। ਇੱਥੇ ਅਸੀਂ ਪੰਜ ਟੀਮਾਂ ਬਣਾਈਆਂ ਜੀ।
ਅ, ਜਿਹੜੇ ਸਾਡੇ ਆਫੀਸ਼ੀਅਲ ਸਟਾਫ ਦੀਆਂ ਸਾਡੇ ਪੰਜ ਐਕਸੀਅਨ ਨੇ, ਹਰ ਇੱਕ ਐਕਸੀਅਨ ਦੇ ਨਾਲ ਅਸੀਂ ਐਸਡੀਓ ਤੇ ਜੇਈ ਤੇ ਨਾਲ ਉਹਨਾਂ ਦਾ ਫੀਲਡ ਸਟਾਫ ਅਟੈਚ ਕਰਕੇ ਉਹ ਸਾਰੇ ਉੱਥੇ ਬ- ਉਹਨਾਂ ਨੂੰ ਇੱਥੇ ਡਿਪਿਊਟ ਕੀਤਾ ਹੈਗਾ, ਤਾਂ ਕਿ ਜਿਹੜਾ ਹੈਗਾ ਸਾਰਾ ਸਿਸਟਮੈਟਿਕ ਹੋਵੇ, ਕਿਸੇ ਕਿਸਮ ਦਾ ਕਿਓਸ ਜਾਂ ਇਸ ਤਰ੍ਹਾਂ ਨਾ ਹੋਵੇ। ਇਹ ਇਹ ਜਿਹੜਾ ਹੁਣ ਦੋ ਹਜ਼ਾਰ ਬਾਈ ਦੀ ਇਹ ਚੱਲ ਰਹੀ ਹੈ, ਤੇ ਜੇ ਇੰਨੇ ਹੀ ਇਹ ਜਾਗਰੂਕ ਹੈਗੇ ਨੇ, ਜੇ ਆਫੀਸਰ ਇਸ ਵਾਸਤੇ ਰਿਸਪੌਂਸੀਬਲ ਨੇ, ਜੇ ਇਕੱਲਾ ਫੀਲਡ ਸਟਾਫ ਰਿਸਪੌਂਸੀਬਲ ਹੈ, ਤੇ ਫਿਰ ਦੋ ਹਜ਼ਾਰ ਬਾਈ ਤੋਂ ਔਨਵਰਡ ਕਾਹਦੇ ਵਾਸਤੇ ਕਰ ਰਹੇ ਨੇ ਇਹ? ਇਹ ਜਸਟ ਇਹਨਾਂ ਦਾ ਆਪਦੇ ਐਕਸਕਿਊਜ਼ ਹੈਗੇ ਨੇ। ਇਹ ਹੁਣ ਵੀ ਜਿਹੜਾ ਹੈਗਾ, ਅਸੀਂ ਇਹਨਾਂ ਨੂੰ ਅ, ਚੌਦਾਂ ਤਰੀਕ ਤੋਂ ਅਸੀਂ ਇਹਨਾਂ ਨੂੰ ਮੁਨਾਦੀ ਕਰਾ ਰਹੇ ਹਾਂ ਕਿ ਤੁਸੀਂ ਆਪਣੀ ਇੰਕਰੋਚਮੈਂਟ ਰਿਮੂਵ ਕਰ ਦਿਓ, ਤੇ ਫਿਰ ਵਾਈ they are ਆਪਣਾ sticking to the public land? ਇਹ ਇਸ ਇੰਕਰੋਚਮੈਂਟ ਨੂੰ ਕਿਉਂ ਨਹੀਂ ਵਿਹਲਾ ਕਰ ਰਹੇ? ਜੇ ਇੰਨੇ ਹੀ ਇਹ ਸਹੀ ਹੈਗੇ ਨੇ ਤਾਂ ਪਬਲਿਕ ਜਿਹੜੀ ਪਬਲਿਕ ਲੈਂਡ ਤੇ ਜਿਹੜੀ ਇੰਕਰੋਚਮੈਂਟ ਹੈਗੀ, ਉਹਨੂੰ ਦੂਰ ਕਰ ਦੇਣ।
ਜੇ ਲੋਕਾਂ ਦੇ ਥੜੇ ਬਣੇ ਐ ਜਾਂ ਗਰਿੱਲਾਂ ਲੱਗੀਆਂ, ਉਹ ਇੱਕ ਦਿਨ ਚ ਨਹੀਂ ਲੱਗੀਆਂ, ਪਿਛਲੇ ਪੰਦਰਾਂ ਸਾਲ ਚ ਲੱਗੀਆਂ। ਇਹਨਾਂ ਦੇ ਐਕਸੀਐਨਾਂ ਨੇ, ਇਹਨਾਂ ਦੇ ਐਕਸੀਐਨ, ਇਹਨਾਂ ਦੇ ਐਸਡੀਓ, ਇਹਨਾਂ ਦੇ ਜੀਏ ਨੇ ਪੈਸੇ ਲੈ ਲੈ ਕੇ ਇੱਥੇ ਸਾਰੀ ਇੰਕਰੋਚਮੈਂਟ ਕਰਾਈ ਹੈ, ਤੇ ਅੱਜ ਲੋਕਾਂ ਦਾ ਨੁਕਸਾਨ ਕਰਨ ਦੇ ਆ ਕੇ, ਤੇ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ ਬਣਦੀ ਹੈਗੀ ਹੈ।
ਸਾਹਮਣੇ ਵੇਖ ਕੇ ਬੋਲੀ। ਕਿੰਨੇ ਪੈਸੇ ਲਿੱਤੇ ਜੀ?
ਸਾਰੇ ਪੈਸੇ ਲੈਂਦੇ ਨੇ, ਕੌਣ ਪੈਸੇ ਨਹੀਂ ਲੈਂਦਾ ਜੀ? ਇੱਥੇ ਤਾਂ ਤੁਸੀਂ ਇੰਪਰੂਵਮੈਂਟ ਟਰਸਟ ਦੇ ਵਿੱਚ ਕੋਈ ਕਲੀਅਰੈਂਸ ਦਾ ਸਰਟੀਫਿਕੇਟ ਲੈਣ ਜਾਓ ਜਾਂ ਆਪਣੀ ਰਜਿਸਟਰੀ ਕਰਾਉਣ ਜਾਓ, ਤਾਂ ਵੀ ਤੁਹਾਨੂੰ ਪੈਸੇ ਦੇਣੇ ਪੈਂਦੇ ਆ। ਇੰਨੇ ਥੜੇ ਲੱਗੇ, ਇਹ ਹਾਈ ਕੋਰਟ ਜਵਾਬ ਦੇ ਦੇਣਗੇ? ਲੋਕਾਂ ਦਾ ਇਹਨਾਂ ਲੱਖਾਂ ਰੁਪਏ ਦਾ ਨੁਕਸਾਨ ਹੋਇਆ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਸਰ?
ਕਿੱਥੇ? ਹਾਂਜੀ, ਮੈਂ ਇੱਥੋਂ ਦਾ ਰਹਿਣ ਵਾਲਾ ਜੀ।
ਜੀ ਜੀ
ਸਰ, ਕਿੰਨੇ ਕਿੰਨੇ ਪੈਸੇ ਲਿੱਤੇ ਗਏ ਜੀ ਇੱਕ ਥੜੇ ਦੇ?
ਸਰ, ਕੁਝ ਨਹੀਂ ਕਹਿ ਸਕਦੇ ਜੀ, ਜਿਹਦਾ ਜਿੱਥੇ ਵਾਹ ਚੱਲਿਆ, ਕੋਈ ਪੰਜ ਸੌ ਲੈ ਗਿਆ, ਕੋਈ ਹਜ਼ਾਰ ਲੈ ਗਿਆ, ਕੋਈ ਦਸ ਹਜ਼ਾਰ ਲੈ ਗਿਆ।
ਕਿੰਨੇ ਕਿੰਨੇ ਗੱਜ ਸਰ ਜਗ੍ਹਾ ਮਲੀ ਹੋਈ ਲੋਕਾਂ ਨੇ?
ਬੜੀ ਬੜੀ ਮੱਲੀ ਭਾਜੀ, ਜਿੰਨੀ ਥੋੜਾ ਪਿੱਛੇ ਅ, ਤੁਸੀਂ ਜਿੰਨੀ ਜਿੰਨਾ ਬੰਦੇ ਦਾ ਪਲਾਟ ਹੈਗਾ ਵੇ, ਉਸ ਤੋਂ ਘੱਟੋ ਘੱਟ ਪੱਚੀ ਪਰਸੈਂਟ ਜਗ੍ਹਾ ਹਰ ਕਿਸੇ ਨੇ ਮੱਲ ਰੱਖੀ ਹੋਈ ਹੈ।
ਤਾਂ ਲੱਗਦਾ ਕਿ ਨਜਾਇਜ਼?
ਨਹੀਂ ਹੈਗੀ, ਨਜਾਇਜ਼ ਹੈਗੀ ਹੈ, ਪਰ ਅਗਰ ਇੱਕ ਪਹਿਲੀ ਕਾਰਵਾਈ ਤੇ ਰੋਕ ਦਿੱਤਾ ਜਾਂਦਾ ਤੇ ਇੰਨੇ ਲੋਕਾਂ ਦੇ ਉੱਪਰ ਨੁਕਸਾਨ ਹੀ ਨਹੀਂ ਹੋਣਾ ਸੀਗਾ।
ਮਤਲਬ ਕਿ ਤੁਹਾਡਾ ਕਹਿਣਾ ਵਾ ਕਿ ਪ੍ਰਸ਼ਾਸਨ ਦਾ ਇਹੋ ਕਸੂਰ ਕਿ ਪਹਿਲੇ ਨਹੀਂ ਰੋਕਿਆ?
ਬਿਲਕੁਲ ਨਹੀਂ ਰੋਕਿਆ, ਤੇ ਬਾਅਦ ਚ ਬੜਾਵੇ ਦਿੱਤੇ ਇਸ ਚੀਜ਼ ਨੂੰ ਕਿ ਭਈ ਇਹ ਵੱਧਦੀ ਜਾਵੇਗੀ। ਲੋਕਾਂ ਨੇ ਇੱਕ ਦੂਜੇ ਨਾਲ ਵੇਖ ਵੇਖ ਕੇ ਵਧਾਏ। ਅੱਜ ਵੀ ਤੁਸੀਂ ਜਾਓਗੇ, ਕਈ ਪੁਲਿਸ ਵਾਲੇ ਬੜੇ ਵੱਡੇ ਵੱਡੇ ਅਫਸਰ ਹੈਗੇ ਨੇ ਜਾਂ ਕਈ ਇੰਪਰੂਵਮੈਂਟ ਦੇ, ਇਹਨਾਂ ਦੇ ਆਪਣੇ ਐਕਸੀਅਨ ਦੀ ਇੱਥੇ ਬਿਲਡਿੰਗ ਹੈਗੀ ਐਸਸੀਓ ਦੀ, ਜਿਹੜਾ ਕਿ ਪੂਰਾ ਛੱਜਾ ਹੀ ਵਧਾ ਕੇ ਰੱਖਿਆ ਹੋਇਆ। ਉਹਦੀ ਕੋਈ ਕਾਰਵਾਈ ਕਰੋਗੇ ਉੱਤੇ?